ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਪਾਉਣਾ ਚਾਹੁੰਦੀ ਹਾਂ, ਦੱਸਣਾ ਚਾਹੁੰਦੀ ਤੁਹਾਨੂੰ ਸਾਰਿਆਂ ਨੂੰ। ਇਹ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਮੇਰਾ ਬੱਚਾ ਪ੍ਰੀ ਮੈਚੁਰ ਬੱਚਾ ਆ, ਹਨਾ। ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਉਹਨਾਂ ਦਾ ਮੈਂ ਜਲ ਪ੍ਰਸ਼ਾਦ ਪਿਲਾਉਂਦੀ ਹਾਂ। ਬਹੁਤ ਕਿਰਪਾ ਆ ਮੇਰੇ ਬੱਚੇ ਉੱਤੇ। ਹਾਂਜੀ, ਲੱਖ ਲੱਖ ਸ਼ੁਕਰਾਨਾ ਗੁਰੂ ਜੀ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਸ਼ੁਕਰਾਨਾ ਸ਼ਬਦ ਵੀ ਬਹੁਤ ਛੋਟਾ ਆ। ਤੁਹਾਡਾ ਮੇਰੀ ਜ਼ਿੰਦਗੀ 'ਚ ਆਉਣ ਨਾਲ, ਹਨਾ, ਮੇਰੀ ਜ਼ਿੰਦਗੀ ਚੇਂਜ ਹੋ ਗਈ ਆ ਗੁਰੂ ਜੀ। ਮੇਰੀ ਇੰਨੀ ਜ਼ਿੰਦਗੀ ਚੇਂਜ ਹੋ ਗਈ ਆ ਨਾ ਕਿ ਸ਼ਾਇਦ ਮੈਂ ਆਪਣੇ ਲਫ਼ਜ਼ਾਂ ਵਿੱਚ ਵੀ ਨਹੀਂ ਤੁਹਾਨੂੰ ਬਿਆਨ ਕਰ ਸਕਦੀ। ਤੇ ਹਨਾ, ਮੇਰੇ ਬੱਚੇ ਦੀ ਵੱਡੇ ਹਸਪੀਟਲ ਅਪਾਇੰਟਮੈਂਟ ਸੀ ਤੇ ਸਾਨੂੰ ਨਾ ਕੋਈ ਪ੍ਰੋਬਲਮ ਆਉਂਦੀ ਪਈ ਸੀ ਤੇ ਮੈਂ ਗੁਰੂ ਜੀ ਦਾ ਨਾ ਸਰੂਪ ਵੱਡਾ, ਇਹ ਮੇਰੀ ਭਾਬੀ ਆਂਟੀ ਨੇ ਮੈਨੂੰ ਹਨਾ ਵੱਡੇ ਮੰਦਰ ਵਾਲਾ ਸਰੂਪ ਭੇਜਿਆ ਸੀ ਇੰਡੀਆ ਤੋਂ, ਤੇ ਮੈਂ ਉਹ ਸਰੂਪ ਨਾਲ ਲੈ ਕੇ ਜਾਂਦੀ ਹੁੰਦੀ ਆ ਜਦੋਂ ਵੀ ਮੈਂ ਜਾਂਦੀ ਆ। ਤੇ ਮੈਂ ਸਰੂਪ ਨੂੰ ਨਾਲ ਲੈ ਕੇ, ਮੈਂ ਗੁਰੂ ਜੀ ਨਾਲ ਚੱਲੋ ਸਾਡੇ, ਵੀ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਉਹ ਚੱਲ ਫਿਰ ਵੀ ਨਹੀਂ ਸਕਦਾ ਤੇ ਬੋਲ ਵੀ ਨਹੀਂ ਸਕਦਾ ਹੈਗਾ। ਤੇ ਹੋ ਜਾਣੀ ਗੁਰੂ ਜੀ ਦੀ ਕਿਰਪਾ, ਹੋ ਜਾਣਾ ਉਹਨੇ ਠੀਕ। ਤੇ ਉੱਥੇ ਨਾ ਸਾਨੂੰ ਇੱਕ ਪ੍ਰੋਬਲਮ ਆਉਂਦੀ ਪਈ ਸੀ ਤੇ ਉਹ ਮਿੰਟੋ ਮਿੰਟ ਹੀ ਹਨਾ ਪ੍ਰੋਬਲਮ ਜਿੱਦਾਂ ਸਾਡੀ ਸੋਲਵ ਹੋ ਗਈ ਉੱਥੇ ਹਸਪੀਟਲ। ਮੈਂ ਲੱਖ ਲੱਖ ਸ਼ੁਕਰਾਨਾ ਕੀਤਾ, ਕੋਟੀ ਕੋਟੀ ਸ਼ੁਕਰਾਨਾ ਗੁਰੂ ਪਾ ਦਾ ਕੀਤਾ। ਤੇ ਉੱਥੇ ਤਾਂ ਹੋ ਗਈ ਪ੍ਰੋਬਲਮ ਸੋਲਵ, ਇੱਥੇ ਸਾਡੇ ਫਾਰਮੇਸੀ ਵਿੱਚ ਉਹ ਸਾਨੂੰ ਚੀਜ਼ ਮਿਲੇ ਨਾ, ਹਨਾ। ਰੋਜ਼ ਡੇਲੀ ਮੇਰੇ ਬੇਟੇ ਵੱਡੇ ਨੇ ਜਾਣਾ, ਅੱਜ ਨਹੀਂ ਕੱਲ੍ਹ ਆਈਓ, ਅੱਜ ਨਹੀਂ ਕੱਲ੍ਹ ਆਈਓ। ਮੈਂ ਹਨਾ ਫਿਰ ਗੁਰੂ ਪਾ ਅੱਗੇ ਅਰਦਾਸ ਲਾਈ, ਗੁਰੂ ਪਾ ਜੀ, ਇੱਥੇ ਤਾਂ ਬਹੁਤ ਪ੍ਰੋਬਲਮ ਹੋਈ ਜਾਂਦੀ ਆ, ਸਾਨੂੰ ਤਾਂ ਲਾਰੇ ਲੱਗੀ ਜਾਂਦੇ ਪਏ ਆ, ਮਿਹਰ ਕਰੋ, ਛੋਟਾ ਬੱਚਾ ਆ, ਬਹੁਤ ਜ਼ਰੂਰੀ ਚਾਹੀਦੀ ਆ, ਹਨਾ। ਇਹ ਉਹਦਾ ਜਿਹਦਾ ਦੁੱਧ ਸੀਗਾ ਹਨਾ, ਉਹਦਾ ਸਪੈਸ਼ਲ ਦੁੱਧ ਆ ਤੇ ਉਹ ਮਿਲਣ ਹੀ ਨਹੀਂ ਸੀ ਡਿਆ ਸਾਨੂੰ। ਤੇ ਫਿਰ ਹਨਾ ਮੈਂ ਜਦੋਂ ਕਿਹਾ ਗੁਰੂ ਜੀ ਨੂੰ, ਤੇ ਦੂਸਰੇ ਦਿਨ ਹੀ ਹਨਾ ਮੇਰੇ ਅੰਕਲ ਜੀ ਹਨਾ ਗਏ ਤੇ ਉਹ ਕਹਿੰਦੇ ਹਨਾ ਤੁਸੀਂ ਸਵੇਰੇ ਆ ਕੇ ਮਤਲਬ ਕਿ ਲੈ ਸਕਦੇ ਆ। ਤੇ ਸਵੇਰੇ ਗਏ ਤੇ ਉਹ ਕਹਿੰਦੇ ਨਹੀਂ ਜੀ, ਤੁਸੀਂ ਸ਼ਾਮੀ ਆਈਓ ਨਾ। ਬੜਾ ਮਨ ਜਿਹਾ ਪਰੇਸ਼ਾਨ ਹੋਇਆ। ਮੈਂ ਗੁਰੂ ਜੀ ਦੇਖੋ ਹਨਾ, ਉਹਦਾ ਅੱਗੇ ਨਹੀਂ ਚੰਗੀ ਤਰ੍ਹਾਂ ਖਾਂਦਾ ਪੀਂਦਾ ਹੈਗਾ, ਵੀ ਤੁਸੀਂ ਕਿਰਪਾ ਕਰੋ ਹਨਾ, ਵੀ ਸਾਨੂੰ ਸਾਡੀ ਪ੍ਰੋਬਲਮ ਸੋਲਵ ਕਰ ਦਿਓ। ਤੇ ਸੰਗਤ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਗੁਰੂ ਜੀ ਦੀ ਇੰਨੀ ਕਿਰਪਾ ਹੋਈ, ਇੰਨੀ ਜ਼ਿਆਦਾ ਕਿਰਪਾ, ਸਾਨੂੰ ਹਨਾ ਮਤਲਬ ਕਿ ਜੋ ਨਹੀਂ ਸੋਚਿਆ ਸੀ ਨਾ, ਉਸ ਤੋਂ ਵੀ ਦੁੱਗਣਾ ਮਿਲਿਆ ਸਾਨੂੰ, ਦੁੱਗਣਾ। ਹਾਏ, ਜਦੋਂ ਮੇਰਾ ਬੇਟਾ ਹਨਾ ਆਇਆ ਘਰ, ਉਹ ਕਹਿੰਦਾ, "ਮੰਮਾ, ਮੰਮਾ, ਇਹ ਆਈਓ, ਨੀਚੇ ਆਈਓ।" ਤੇ ਮੈਂ, ਹਾਏ, ਮੈਂ ਤਾਂ ਸ਼ੁਕਰਾਨਾ ਕਰਾਂ ਕਿਤੇ ਲੱਖ ਲੱਖ ਸ਼ੁਕਰ, ਇੰਨੀ ਹਨਾ ਟੈਨਸ਼ਨ ਵਿੱਚ ਸੀ ਨਾ। ਗੁਰੂ ਜੀ ਹਰੇਕ ਗੱਲ ਸੁਣਦੇ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਹਰੇਕ ਗੱਲ ਨੂੰ ਪੂਰਾ ਕਰਦੇ ਆ ਮੇਰੇ ਗੁਰੂ ਪਾ। ਬਹੁਤ ਬਹੁਤ ਸ਼ੁਕਰਾਨਾ ਆ ਗੁਰੂ ਜੀ ਤੁਹਾਡਾ, ਲੱਖ ਲੱਖ ਸ਼ੁਕਰਾਨਾ ਆ। ਸ਼ੁਕਰਾਨੇ ਤਾਂ ਰੋਜ਼ ਹੀ ਹੁੰਦੇ ਆ, ਹਨਾ, ਤੇ ਹਰ ਵੇਲੇ ਸਭ ਤੋਂ ਵੱਡਾ ਤਾਂ ਇਹ ਸ਼ੁਕਰਾਨਾ ਹੈ ਕਿ ਤੁਸੀਂ ਸਾਨੂੰ ਚੁਣਿਆ, ਹਨਾ, ਸਾਨੂੰ ਨਦਾਨਾਂ ਨੂੰ ਚੁਣਿਆ, ਨਦਾਨ ਬੱਚੇ ਆ, ਕਿ ਇੰਨੀ ਤੁਹਾਡੀ ਕਿਰਪਾ ਹੁੰਦੀ ਪਈ ਆ। ਇੰਨਾ ਮਤਲਬ ਕਿ ਕੱਲ੍ਹ ਸਮਾਧੀ ਦਿਵਸ ਸੀਗਾ ਤੇ ਅਸੀਂ ਲੰਗਰ ਪ੍ਰਸ਼ਾਦ ਬਣਾਇਆ, ਮੈਂ ਤੇ ਮੇਰੇ ਅੰਕਲ ਜੀ ਨੇ। ਇਹ ਬੈਠੇ ਅਸੀਂ ਮੰਤਰ ਜਾਪ ਸੁਣਿਆ, ਗੁਰਬਾਣੀ ਲਾਈ, ਇੰਨਾ ਮਤਲਬ ਕਿ ਵਧੀਆ ਦਿਲ ਨੂੰ ਸਕੂਨ ਮਿਲਿਆ, ਹਨਾ। ਬਹੁਤ ਵਧੀਆ। ਗੁਰੂ ਜੀ ਕਿਤੇ ਨਹੀਂ, ਇੱਥੇ ਸਾਡੇ ਕੋਲ ਹੀ ਆ। ਕੋਈ ਇੱਦਾਂ ਦੀ ਨੈਗੇਟਿਵਿਟੀ ਨਹੀਂ ਹੈਗੀ, ਕੋਈ ਪੋਜ਼ੀਟਿਵਿਟੀ ਆ। ਜਦੋਂ ਦੇ ਗੁਰੂ ਜੀ ਆਏ ਹੈ ਨਾ, ਪੋਜ਼ੀਟਿਵਿਟੀ ਹੋਈ ਪਈ ਆ, ਐਨ ਵਧੀਆ ਜ਼ਿੰਦਗੀ ਚੱਲਦੀ ਪਈ ਆ। ਇੱਦਾਂ ਗੁਰੂ ਜੀ ਸਾਡੀ ਜ਼ਿੰਦਗੀ ਵਿੱਚ ਰਹੀਓ। ਤੇ ਜੋ ਗੁਰੂ ਜੀ, ਮੈਂ ਹੈ ਨਾ ਬਹੁਤ ਪਰੇਸ਼ਾਨ ਹੋ ਗਈ ਸੀਗੀ ਕਿਸੇ ਕਰਕੇ, ਹੈ ਨਾ, ਕਿਸੇ ਨੇ ਬਹੁਤ ਜ਼ਿਆਦਾ ਮੇਰਾ ਦਿਲ ਦੁਖਾ ਦਿੱਤਾ ਸੀਗਾ। ਮਤਲਬ ਕਿ ਮੈਂ ਉਹ ਫੈਮਿਲੀ ਨੂੰ ਆਪਣਾ ਸਮਝਦੀ ਸੀ ਤੇ ਉਹ ਫੈਮਿਲੀ ਨੇ ਮੂਹਰੇ ਫਿਰ ਗੇਮਾਂ ਖੇਡ ਲਈਆਂ ਤੇ ਮੈਂ ਬੜਾ ਹੀ ਰੋਈ, ਬੜਾ ਹੀ ਰੋਈ, ਹੈ ਨਾ। ਗੁਰੂ ਜੀ ਦੇ ਅੱਗੇ ਹੀ ਰੋਈ, ਕਿਸੇ ਅੱਗੇ ਨਹੀਂ ਰੋਈ, ਨਾ ਭੈਣ ਭਰਾ ਕਿਸੇ ਦੇ ਅੱਗੇ ਨਹੀਂ ਰੋਈ, ਮੈਂ ਸਿਰਫ ਆਪਣੇ ਪਿਓ ਦੇ ਅੱਗੇ ਰੋਈ ਹਾਂ। ਮੈਂ ਕਿਹਾ ਮੇਰੀ ਗਲਤੀ ਹੈ ਨਾ, ਤੁਸੀਂ ਮੈਨੂੰ ਸਜ਼ਾ ਦਈਓ ਤੇ ਬਾਕੀ ਤੁਸੀਂ ਦੇਖਿਓ, ਹੈ ਨਾ। ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਫੀਲ ਹੋਇਆ, ਸਾਰਾ ਦਿਨ ਰੋ ਰੋ ਕੇ ਇੱਦਾਂ ਮੇਰਾ ਨਿਕਲਿਆ, ਪਰ ਗੁਰੂ ਜੀ ਨੇ ਮੈਨੂੰ ਸਟਰੋਂਗ ਬਣਾਇਆ ਹੋਇਆ ਆ। ਮੇਰੇ ਪਿੱਛੇ ਮੇਰਾ ਪਿਓ ਖੜ੍ਹਾ ਆ, ਮੇਰਾ ਬਾਲ ਨਹੀਂ ਬਾਂਕਾ ਹੋ ਸਕਦਾ, ਇੰਨੀ ਉਹਨਾਂ ਦੀ ਕਿਰਪਾ ਆ। ਤੇ ਮੈਂ, ਗੁਰੂ ਜੀ ਨੇ ਕਿਹਾ, ਜੋ ਹੈ ਨਾ ਤੈਨੂੰ ਨੁਕਸਾਨ ਪਹੁੰਚਾਉਂਦੇ, ਉਹਨਾਂ ਨੂੰ ਮੈਂ ਆਪੇ ਹੀ ਦੂਰ ਕਰ ਦੇਣਾ ਆ। ਬਸ ਇਹ ਸਭ ਤੋਂ ਵੱਡੇ ਉਹਨਾਂ ਦੇ ਵਰਡ ਆ ਮੇਰੇ ਵਾਸਤੇ। ਗੁਰੂ ਜੀ ਹਮੇਸ਼ਾ ਆਪਣੀ ਕਿਰਪਾ ਬਣਾਈ ਰੱਖਿਓ ਸਾਡੇ ਪਰਿਵਾਰ ਤੇ, ਹਮੇਸ਼ਾ ਸਾਡਾ ਖਿਆਲ ਰੱਖਿਓ, ਸਾਡੇ ਸਿਰ ਉੱਤੇ ਆਪਣਾ ਆਸ਼ੀਰਵਾਦ ਵਾਲਾ ਹੱਥ ਰੱਖਿਓ, ਸਾਡੀ ਬਾਂਹ ਫੜ ਕੇ ਰੱਖਿਓ। ਗੁਰੂ ਜੀ, ਤੁਹਾਡੇ ਤੋਂ ਬਿਨਾਂ ਕੋਈ ਨਹੀਂ ਹੈਗਾ, ਪਰਦੇਸਾਂ 'ਚ ਬੈਠੇ ਆ, ਕੋਈ ਨਹੀਂ ਹੈਗਾ ਸਾਡਾ, ਤੁਸੀਂ ਆ ਸਾਡੇ, ਬਸ ਸਭ ਕੁਛ ਤੁਸੀਂ ਆ ਗੁਰੂ ਜੀ। ਲੱਖ ਲੱਖ ਸ਼ੁਕਰਾਨਾ, ਕੋਟੀ ਕੋਟੀ ਸ਼ੁਕਰਾਨਾ। ਮੈਨੂੰ 2 ਦਿਨ ਤੋਂ ਮੈਸੇਜ ਆ ਰਿਹਾ ਸੀ, ਕੁੜੀਏ ਸ਼ੁਕਰਾਨਾ ਕਰ, ਸ਼ੁਕਰਾਨਾ ਕਰ। ਤੇ ਹੁਣ ਮੈਂ ਆਪਣਾ ਪਾਠ ਕਰਕੇ ਹਟੀ ਸੀ, ਮੰਤਰ ਜਾਪ, ਤੇ ਮੈਂ ਗੁਰੂ ਜੀ ਦੇ ਸਰੂਪ ਦੇ ਅੱਗੇ ਬੈਠ ਕੇ ਆਪਣਾ ਸ਼ੁਕਰਾਨਾ ਕਰਦੀ ਹਾਂ। ਗੁਰੂ ਜੀ, ਲੱਖ ਲੱਖ ਸ਼ੁਕਰਾਨਾ ਤੁਹਾਡਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ।
ਗੁਰੂ ਜੀ, ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਤੁਹਾਡੇ ਨਾਲ ਅੱਜ ਦਾ ਸਤਸੰਗ ਸ਼ੁਰੂ ਸ਼ੇਅਰ ਕਰਨਾ ਚਾਹੁੰਦੀ ਹਾਂ।
ਮੇਰਾ ਬੇਟਾ ਨਾ ਕੱਲ੍ਹ ਦਾ ਠੀਕ ਨਹੀਂ ਸੀਗਾ ਤੇ ਉਹਨੂੰ ਨਾ ਬੁਖਾਰ ਬਹੁਤ ਜ਼ਿਆਦਾ ਸੀ। ਤੇ ਜਿੱਦਾਂ ਮਾਰਨਿੰਗ ਟਾਈਮ ਹੈ ਨਾ, ਉਹਨੂੰ ਜ਼ਿਆਦਾ ਹੀ ਹੋ ਗਿਆ ਸਵੇਰ ਦੇ 5 ਵਜੇ, ਤੇ ਬਹੁਤ ਜ਼ਿਆਦਾ ਹੀ ਹੋ ਗਿਆ ਸੀਗਾ। ਤੇ ਉਹਨੂੰ ਮੈਂ ਦਵਾਈ ਦਿੱਤੀ ਤੇ ਮੈਂ ਗੁਰੂ ਜੀ ਮੇਰੇ ਆਪਣਾ 3 ਵਜੇ ਉੱਠ ਕੇ ਮੰਤਰ ਜਾਪ ਕਰਕੇ, ਅੰਮ੍ਰਿਤ ਵੇਲਾ ਕਰਕੇ ਮੈਂ ਲੰਮੀ ਪੈ ਗਈ ਸੀ। ਤੇ ਦੁਬਾਰਾ ਫਿਰ ਮੇਰੇ ਅੰਕਲ ਜੀ ਨੇ ਕਿਹਾ, ਇਹਨੂੰ ਬਹੁਤ ਜ਼ਿਆਦਾ ਬੁਖਾਰ ਆ ਤੇ ਇਹਨੂੰ ਦੇਖ। ਤੇ ਮੈਂ ਦਵਾਈ ਦਿੱਤੀ ਤੇ ਇਹ ਸੋ ਗਿਆ ਮੇਰਾ ਬੇਟਾ, ਤੇ ਮੈਂ ਵੀ ਉੱਧਰ ਜਾ ਕੇ ਲੰਮੀ ਪੈ ਗਈ ਦੂਸਰੇ ਬੇਟੇ ਕੋਲ। ਤੇ ਹੈ ਨਾ, ਫਿਰ ਅਸੀਂ ਐਤਵਾਰ ਦੀ ਐਤਵਾਰ ਹੈ ਨਾ ਗੁਰਦੁਆਰੇ ਜਾਈਦਾ ਮੱਥਾ ਟੇਕਣ। ਤੇ ਨਾ ਮੇਰੀ 8 ਕੁ ਵਜੇ ਦੁਬਾਰਾ ਮੈਂ ਉੱਠੀ, ਮੇਰੇ ਹੈ ਨਾ ਬਹੁਤ ਜ਼ਿਆਦਾ ਨਾ ਪੇਟ ਵਿੱਚ ਪੇਨ ਹੋ ਰਹੀ ਸੀ, ਬਹੁਤ ਜ਼ਿਆਦਾ, ਜਿਹਨੂੰ ਕਹੋ ਵੀ ਮਤਲਬ ਬਰਦਾਸ਼ਤ ਤੋਂ ਬਾਹਰ ਸੀ। ਮੈਂ ਆ ਕੇ ਮੱਥਾ ਟੇਕਿਆ, ਮੈਂ ਗੁਰੂ ਜੀ, ਆਹ ਮੈਨੂੰ ਕੀ ਹੋਈ ਜਾਂਦਾ ਹੈ, ਹੈ ਨਾ, ਵੀ ਆਰਾਮ ਨਹੀਂ ਆਉਂਦਾ ਹੈਗਾ, ਵੀ ਇਹ ਕੀ ਹੋ ਗਿਆ ਇੱਕਦਮ, ਮੈਨੂੰ ਚੰਗੀ ਭਲੀ ਮੈਂ ਹੈਗੀ ਸੀ। ਤੇ ਸੰਗਤ ਜੀ, ਪਤਾ ਨਹੀਂ ਹੈ ਨਾ, ਫਿਰ ਮੈਂ ਜਵੈਣ ਖਾਧੀ ਤੇ ਮੈਂ ਰੈਡੀ ਹੋਈ ਤੇ ਮੈਂ ਤੇ ਮੇਰੇ ਅੰਕਲ ਜੀ ਨਾ ਗੁਰਦੁਆਰੇ ਮੱਥਾ ਟੇਕਣ ਚਲੇ ਗਏ। ਅਸੀਂ ਗੁਰਦੁਆਰੇ ਗਏ ਤੇ ਮੱਥਾ ਟੇਕਿਆ ਆਪਣਾ ਤੇ ਵਾਪਸ ਬੇਟਾ ਠੀਕ ਨਹੀਂ ਕਰਕੇ ਨਾ ਅਸੀਂ ਚਾਹ ਪ੍ਰਸ਼ਾਦ ਦਾ ਹੈ ਨਾ ਲੰਗਰ ਨਹੀਂ ਖਾ ਕੇ ਆਏ ਸੀ, ਸਿੱਧਾ ਹੈ ਨਾ ਪ੍ਰਸ਼ਾਦ ਲੈ ਕੇ ਘਰ ਨੂੰ ਆ ਗਏ। ਤੇ ਸੰਗਤ ਜੀ, ਮੈਂ ਰਾਹ 'ਚ ਨਾ ਤੁਰੀ ਜਾਵਾਂ ਤੇ ਹੈ ਨਾ ਚਿੜੀ ਦਾ ਬੱਚਾ ਜਿਸ ਸਾਈਡ ਮੈਂ ਤੁਰੀ ਜਾਂਦੀ ਸੀ ਨਾ, ਕਾਫੀ ਮਤਲਬ ਸੀਗਾ ਤੇ ਮਤਲਬ ਉਹਦੇ ਪਰ ਨਹੀਂ ਸੀ ਆਏ, ਉਹ ਨਾ ਮਰਿਆ ਪਿਆ ਸੀਗਾ। ਹਾਏ, ਮੈਂ ਹੈ ਨਾ ਉਹਦੇ ਦੇਖ ਕੇ ਨਾ ਕਿਹਾ ਮੈਂ ਜੈ ਗੁਰੂ ਜੀ, ਜੈ ਗੁਰੂ ਜੀ ਮੈਂ ਕਿਹਾ। ਤੇ ਮੇਰੇ ਹੈ ਨਾ ਮਨ 'ਚ ਬੜੀ ਹੁੜਕੀ ਜਿਹੀ ਜਾਵੇ ਗੱਲ ਵੀ ਇਹ ਕੀ, ਇਹ ਕੀ। ਤੇ ਮੈਂ ਇਹ ਘਰ ਆ ਗਈ। ਘਰ ਆ ਕੇ ਨਾ ਮੇਰੇ ਦਰਦ ਨਾ ਹਟੇ ਤੇ ਮੈਂ ਮਨ ਹੈ ਨਾ ਤਾਂ ਬੁਝਿਆ ਬੁਝਿਆ ਜਿਹਾ, ਪਤਾ ਹੀ ਨਹੀਂ ਕੀ ਹੋ ਗਿਆ ਹੈ ਨਾ 2-3 ਘੰਟਿਆਂ ਦੇ ਵਿੱਚ ਹੀ। ਤੇ ਅੰਕਲ ਜੀ ਨੂੰ ਵੀ ਹੈ ਨਾ ਪੇਟ ਦਰਦ ਹੋਣ ਲੱਗ ਪਿਆ, ਉਹ ਵੀ ਵਾਰ ਵਾਰ ਵਾਸ਼ਰੂਮ ਜਾਈ ਜਾਣ। ਮੈਂ ਬੈਠ ਗਈ, ਮੈਂ ਕਿਹਾ ਗੁਰੂ ਜੀ ਦੇ ਸਰੂਪ ਮੂਹਰੇ, ਮੈਂ ਕਿਹਾ ਗੁਰੂ ਜੀ ਵੀ ਕੀ ਹੋ ਗਿਆ ਆ ਅੱਜ, ਹੈ ਨਾ, ਕਿੱਦਾਂ ਦਾ ਦਿਨ ਆ ਅੱਜ, ਤੁਸੀਂ ਰਕਸ਼ਾ ਕਰੋ ਸਾਡੀ, ਹੈ ਨਾ, ਸਿਰ 'ਤੇ ਹੱਥ ਰੱਖੋ, ਮੇਰਾ ਬੱਚਾ ਇੰਨਾ ਬਿਮਾਰ ਆ, ਅੰਕਲ ਜੀ ਨੂੰ ਕੀ ਹੋ ਜਾਂਦਾ, ਮੇਰੇ 'ਚ ਖੁਦ 'ਚ ਨਹੀਂ ਹਿੰਮਤ ਹੈਗੀ ਵੀ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਹੈ ਨਾ। ਤੇ ਮੈਂ ਆਪਣਾ ਬੈਠ ਗਈ ਤੇ ਹੈ ਨਾ ਮੈਂ ਜਦੋਂ ਇੱਦਾਂ ਆਪਣਾ ਧਿਆਨ ਲਾ ਕੇ ਬੈਠੀ, ਮੰਤਰ ਜਾਪ ਲਾ ਕੇ, ਤੇ ਮੈਨੂੰ ਇੱਦਾਂ ਹੋਇਆ ਕਿ ਗੁਰੂ ਜੀ ਮੈਨੂੰ ਕਹਿ ਰਹੇ, ਪੁੱਤਰ, ਤੇਰੇ ਤਿੰਨਾਂ ਉੱਤੇ ਬਹੁਤ ਵੱਡਾ ਸੰਕਟ ਸੀ, ਉਹ ਮੈਂ ਟਾਲ ਦਿੱਤਾ ਆ। ਬਹੁਤ ਵੱਡਾ ਤੁਹਾਡੇ ਉੱਤੇ ਸੰਕਟ ਆਇਆ ਸੀ। ਮੈਂ ਕਿਹਾ, ਹਾਏ ਗੁਰੂ ਜੀ, ਤੁਹਾਡਾ ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ। ਜਦੋਂ ਮੈਂ ਮੰਤਰ ਜਾਪ ਕਰਕੇ ਉੱਠੀ, ਆਪਣਾ ਪ੍ਰਸ਼ਾਦ ਖਾਧਾ, ਭੋਗ ਲਾਉਂਦੀ ਹਾਂ ਸਵੇਰੇ, ਸ਼ਾਮੀ ਗੁਰੂ ਜੀ ਨੂੰ। ਤੇ ਸੰਗਤ ਜੀ, ਮੈਂ ਬੜੀ ਸੋਹਣੀ ਹੋ ਗਈ ਹੁਣ, ਬੜੀ ਵਧੀਆ ਮੈਂ ਹੋ ਗਈ। ਮੈਨੂੰ ਉਹਨਾਂ ਨੇ ਦੱਸ ਦਿੱਤਾ ਵੀ ਤੁਹਾਡੇ ਤਿੰਨਾਂ ਉੱਤੇ ਬਹੁਤ ਵੱਡਾ ਸੰਕਟ ਆਇਆ ਹੋਇਆ ਸੀਗਾ ਤੇ ਉਹ ਟਲ ਗਿਆ ਆ, ਹੁਣ ਤੂੰ ਫਿਕਰ ਨਾ ਕਰ, ਬਿਲਕੁਲ ਠੀਕ ਆ। ਮੇਰੇ ਬੇਟੇ ਦਾ ਵੀ ਬੁਖਾਰ ਉਤਰ ਗਿਆ, ਬੜਾ ਸੋਹਣਾ, ਉਹ ਹੁਣ ਚੰਗਾ ਭਲਾ ਖੇਡਣ ਲੱਗ ਪਿਆ ਆ। ਸੰਗਤ ਜੀ, 3-4 ਘੰਟੇ ਇੰਨੇ ਭੈੜੇ ਸੀਗੇ ਹਨਾ ਵੀ ਮਤਲਬ ਮੇਰੇ ਕੋਲ ਨਾ, ਮੈਂ ਤੁਹਾਨੂੰ ਬੋਲ ਕੇ ਦੱਸ ਨਹੀਂ ਸਕਦੀ ਹੈਗੀ। ਮੈਂ ਆਪਣੇ ਇੰਡੀਆ ਵੀ ਆਪਣੀ ਆਂਟੀਆਂ ਨਾਲ ਗੱਲ ਕੀਤੀ, ਮੈਂ ਕਿਹਾ ਅੱਜ ਇੱਦਾਂ ਹੋਈ ਆ, ਪਤਾ ਨਹੀਂ ਮੈਨੂੰ ਕੀ ਹੋਈ ਜਾਂਦਾ ਆ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਮੰਤਰ ਜਾਪ ਕਰਕੇ ਗੁਰੂ ਜੀ ਨਾਲ ਗੱਲ ਕੀਤੀ, ਫਿਰ ਮੈਨੂੰ ਠੀਕ ਹੋਣਾ ਮੈਂ ਸ਼ੁਰੂ ਹੋ ਗਈ ਸੀ। ਸੰਗਤ ਜੀ, ਬੜੀ ਕਿਰਪਾ ਮੇਰੇ ਗੁਰੂ ਪਾ ਦੀ, ਪਤਾ ਨਹੀਂ ਕਿਹੜਾ ਕਸ਼ਟ ਐਡਾ ਭਾਰਾ ਸਾਡੇ ਤਿੰਨਾਂ ਉੱਤੇ ਆਇਆ ਹੋਇਆ ਸੀ, ਜਿਹੜਾ ਗੁਰੂ ਜੀ ਨੇ ਟਾਲ ਦਿੱਤਾ। ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਜੀ, ਲੱਖ ਲੱਖ ਤੁਹਾਡਾ ਸ਼ੁਕਰਾਨਾ, ਕੋਟੀ ਕੋਟੀ ਸ਼ੁਕਰਾਨਾ। ਇੱਦਾਂ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖੀ ਰੱਖਿਓ ਗੁਰੂ ਜੀ। ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਮੇਰੇ ਗੁਰੂ ਜੀ। ਸੰਗਤ ਜੀ, ਮੈਂ ਇੱਥੇ ਹੀ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਬਹੁਤ ਦਇਆਵਾਨ ਆ ਸਾਡੇ ਗੁਰੂ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸੰਗਤ ਜੀ, ਲੱਖ ਲੱਖ ਸ਼ੁਕਰਾਨਾ। ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਈ, ਮੈਨੂੰ ਮਾਫ ਕਰ ਦਿਓ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ।